Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸੂਹੀ ਮਹੱਲਾ ਪੰਜਵਾ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਜਿਸ ਵਕਤ ਸ੍ਰੀ harmandirsahib ਜੀ ਦੀ ਸੇਵਾ ਕਰਵਾ ਰਹੇ ਸਨ, ਉਸ ਵੇਲੇ ਬਹੁਤ ਸੰਗਤਾਂ ਅਥਾਹ ਪ੍ਰੇਮ ਤੇ ਸ਼ਰਧਾ ਨਾਲ ਸੇਵਾ ਕਰ ਰਹੀਆਂ ਸਨ ਤੇ ਨਾਲ ਨਾਲ ਸਿਮਰਨ ਕਰ ਰਹੀਆਂ ਸਨ। ਮਿੱਟੀ ਪੁੱਟਦਿਆਂ ਪੁੱਟਦਿਆਂ ਹੇਠੋਂ ਬਹੁਤ ਕਰੜੀ ਜ਼ਮੀਨ ਆਈ, ਜਿੱਥੇ ਕਹੀ ਵੱਜਣ ਤੋਂ ਕਹੀ ਸਿਰ ਨੂੰ ਆਉਂਦੀ ਸੀ। ਸੰਗਤਾਂ ਨੇ ਸਤਿਗੁਰਾਂ ਨੂੰ ਕਿਹਾ, ਮਹਾਰਾਜ ਜੀ, ਹੇਠੋਂ ਮਿੱਟੀ ਬਹੁਤ ਸਖਤ ਹੈ ਜੋ ਪੁੱਟੀ ਨਹੀਂ ਜਾ ਰਹੀ। ਸਤਿਗੁਰਾਂ ਨੇ ਕਿਹਾ ਕਿ ਹੁਣ ਸਭ ਸੰਗਤ ਆਰਾਮ ਕਰੇ, ਕੱਲ੍ਹ ਨੂੰ ਦੀਵਾਨ ਦੀ ਸਮਾਪਤੀ ਤੋਂ ਬਾਅਦ ਸੇਵਾ ਕਰਾਂਗੇ। ਅਗਲੇ ਦਿਨ ਆਸਾ ਜੀ ਦੀ ਵਾਰ ਦੇ ਭੋਗ ਤੋਂ ਉਪਰੰਤ ਦੀਵਾਨ ਦੀ ਸਮਾਪਤੀ ਹੋਈ। ਤਦੋਂ ਸਤਿਗੁਰੂ ਜੀ ਸੰਗਤ ਸਮੇਤ ਸ੍ਰੀ harmandirsahib ਜੀ ਦੀ ਸੇਵਾ ਲਈ ਚੱਲ ਪਏ। ਉਧਰ ਸੱਚਖੰਡ ਵਿੱਚ ਬੈਠੇ ਅੰਤਰਜਾਮੀ ਵਾਹਿਗੁਰੂ ਨੇ ਮਨ ਵਿੱਚ ਵਿਚਾਰਿਆ ਕਿ ਇਹ ਹਰਮੰਦਰ ਮੇਰੀ ਕੀਰਤੀ ਦਾ ਅਸਥਾਨ ਬਣ ਰਿਹਾ। ਇੱਥੇ ਬੈਠ ਕੇ ਅਨੇਕਾਂ ਗੁਰਸਿੱਖ ਭਗਤ ਮੇਰੀ ਭਗਤੀ ਤੇ ਕੀਰਤੀ ਕਰਨਗੇ, ਮੇਰੇ ਦਰਸ਼ਨਾਂ ਦੀ ਚਾਹਨਾ ਕਰਨਗੇ। ਇਉਂ ਵਿਚਾਰ ਕੇ ਸ਼ਲੋਕ ਸਮੀਪ ਸਰੂਪ ਸਯੁਜ ਕੈਵਲ ਮੋਖ ਵਾਲਿਆਂ ਭਗਤਾਂ ਨੂੰ ਆਖਿਆ ਕਿ ਅਸਾਂ ਨੂੰ ਵੀ ਇਸ ਸਰੋਵਰ ਦੀ ਸੇਵਾ ਕਰਨੀ ਚਾਹੀਦੀ। ਤਦੋਂ ਅੰਤਰਜਾਮੀ ਨੇ ਸਿੱਖ ਦਾ ਰੂਪ ਧਾਰ ਲਿਆ ਤੇ ਮਜ਼ਦੂਰ ਬਣ ਕੇ ਲੱਕ ਨਾਲ ਕਮਰ ਕੱਸਾ ਕੀਤਾ, ਮੋਢੇ ਉੱਪਰ ਕਹੀ ਰੱਖ ਕੇ ਦੂਸਰੇ ਹੱਥ ਵਿੱਚ ਟੋਕਰੀ ਲੈ ਲਈ। ਇਸ ਪ੍ਰਕਾਰ ਭਗਤਾਂ ਦੀ ਮਹਿਮਾ ਵਡਿਆਉਣ ਲਈ ਤੇ ਆਪਣੇ ਆਪ ਨੂੰ ਪ੍ਰੇਮ ਦੇ ਬਸੀਕਾਰ ਦਿਖਾਉਣ ਲਈ ਜਗਤ ਦੇ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਪੁਰੀ ਸ੍ਰੀ ਅੰਮ੍ਰਿਤਸਰ ਸਾਹਿਬ ਆਏ ਮਜ਼ਦੂਰਾਂ ਨਾਲ ਰਲ ਕੇ ਸਰੋਵਰ ਦੀ ਕਾਰ ਕਰਨ ਲੱਗ ਪਏ। ਜਿਸ ਜਗ੍ਹਾ harmandirsahib ਦੀ ਨੀਂਹ ਰੱਖਣੀ ਸੀ, ਉੱਥੇ ਖੁਦ ਅੰਤਰਜਾਮੀ ਪਰਮੇਸ਼ਰ ਨੇ ਆਪ ਮਿੱਟੀ ਪੁੱਟੀ। ਉਧਰ ਜਦੋਂ ਬ੍ਰਹਮਾ, ਵਿਸ਼ਨੂੰ ਆਦਿ ਦੇਵਤਿਆਂ ਨੂੰ ਪਤਾ ਲੱਗਾ ਤਾਂ ਉਹ ਵੀ ਸਭ ਦੇਵੀ ਦੇਵਤਿਆਂ ਨਾਲ ਮਿਲ ਕੇ ਆਕਾਸ਼ ਵਿੱਚ ਜੈ ਜੈਕਾਰ ਕਰਨ ਲੱਗੇ ਅਤੇ ਹੈਰਾਨ ਹੋ ਕੇ ਆਪਸ ਵਿੱਚ ਕਹਿੰਦੇ ਕਿ ਇਸ ਅੰਤਰਜਾਮੀ ਦੇ ਕੌਤਕ ਇਹ ਆਪ ਹੀ ਜਾਣਦਾ ਹੈ। ਨਿਰੰਕਾਰ ਕਹੀ ਨਾਲ ਮਿੱਟੀ ਬਾਹਰ ਸੁੱਟ ਰਿਹਾ ਸੀ। ਸਭ ਦੇਵਤੇ ਵਿਸਮਾਦ ਹੋ ਰਹੇ ਸਨ। ਉਹਨਾਂ ਅੰਦਰ ਵੀ ਇਸ ਪਵਿੱਤਰ ਸਥਾਨ ਦੀ ਸੇਵਾ ਕਰਨ ਦਾ ਚਾਅ ਆਇਆ।
ਤਦੋਂ ਸਭ ਦੇਵਤੇ ਵੀ ਰੂਪ ਬਦਲ ਕੇ ਸੇਵਾ ਕਰਨ ਲੱਗੇ, ਜਿਨ੍ਹਾਂ ਨੇ ਕੁਝ ਸਮੇਂ ਵਿੱਚ ਹੀ ਸਾਰੀ ਮਿੱਟੀ ਬਾਹਰ ਕੱਢ ਦਿੱਤੀ। ਤਦੋਂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਵੀ ਆ ਗਏ। ਸਭ ਕੁਝ ਜਾਣਦੇ ਹੋਇਆਂ ਵੀ ਬਾਬਾ ਬੁੱਢਾ ਸਾਹਿਬ ਜੀ ਸਮੇਤ ਸੰਗਤਾਂ ਨੂੰ ਪੁੱਛਿਆ ਕਿ ਇਹ ਸੰਗਤ ਕਿੱਥੋਂ ਆਈ ਹੈ? ਬਾਬਾ ਬੁੱਢਾ ਸਾਹਿਬ ਜੀ ਹੱਸ ਕੇ ਕਹਿੰਦੇ ਕਿ ਮਹਾਰਾਜ ਜੀ, ਸਭ ਕੌਤਕ ਹੀ ਤੁਹਾਡੇ ਹਨ। ਕਿਤੇ ਗੁਰੂ ਰੂਪ ਹੋ ਕੇ ਸੇਵਾ ਕਰਵਾ ਰਹੇ ਹੋ, ਕਿਤੇ ਸਿੱਖ ਰੂਪ ਹੋ ਕੇ ਸੇਵਾ ਕਰ ਰਹੇ ਹੋ। ਗੁਰੂ ਸਾਹਿਬ ਜੀ ਦੀ ਡਿਉਢੀ ਸਾਹਿਬ ਵਾਲੇ ਸਥਾਨ ਤੇ ਖੜ੍ਹ ਕੇ ਦੇਖਣ ਲੱਗ ਪਏ। ਸਭ ਦੇ ਚਿਹਰਿਆਂ ਦੀ ਅਦਭੁਤ ਹੀ ਕ੍ਰਾਂਤੀ ਸੀ। ਉਹਨਾਂ ਵਿੱਚੋਂ ਇੱਕ ਬਹੁਤ ਹੀ ਸੁੰਦਰ, ਮਨ ਨੂੰ ਮੋਹਿਤ ਕਰ ਲੈਣ ਵਾਲਾ ਚਿਹਰਾ ਸੀ, ਜੋ ਆਪ ਵੀ ਸੇਵਾ ਕਰ ਰਿਹਾ ਸੀ ਤੇ ਸਭ ਨੂੰ ਪ੍ਰੇਰ ਕੇ ਕਰਵਾ ਵੀ ਰਿਹਾ ਸੀ ਅਤੇ ਸਾਰੇ ਉਸ ਦਾ ਬਹੁਤ ਅਦਬ ਸਤਿਕਾਰ ਕਰ ਰਹੇ ਸਨ। ਸਤਿਗੁਰਾਂ ਨੇ ਉੱਥੇ ਅੰਤਰਜਾਮੀ ਨੂੰ ਨਮਸਕਾਰ ਕੀਤੀ। ਜਦੋਂ ਸਭ ਦੇਵਤਿਆਂ ਨੂੰ ਪਤਾ ਲੱਗਾ ਕਿ ਜਗਤ ਗੁਰੂ ਜੀ ਆ ਗਏ ਹਨ, ਤਾਂ ਸਭ ਨੇ ਸਤਿਗੁਰਾਂ ਨੂੰ ਨਮਸਕਾਰਾਂ ਕੀਤੀਆਂ। ਤਦੋਂ ਸਤਿਗੁਰਾਂ ਨੇ ਇਹ ਪਾਵਨ ਸ਼ਬਦ ਉਚਾਰਨ ਕੀਤਾ। ਸੋ ਆਪ ਜੀ ਦੀ ਗਿਆਤ ਵਾਸਤੇ ਨੋਟ ਕਰਨ ਵਾਲੀ ਗੱਲ ਗੱਲ ਹੈ, ਜਿਸ ਸਮੇਂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕਰਵਾ ਕੇ ਸੱਚਖੰਡ ਸ੍ਰੀ harmandirsahib ਜੀ ਵਿਖੇ ਪਹਿਲੇ ਦਿਨ ਪ੍ਰਕਾਸ਼ ਕਰਵਾਇਆ, ਤਦੋਂ ਬਾਬਾ ਬੁੱਢਾ ਸਾਹਿਬ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ, ਤਾਂ ਇਹੋ ਹੀ ਮੁੱਖ ਵਾਕ ਆਇਆ ਸੀ, ਜੋ ਕਰਤਾਰਪੁਰ ਸਾਹਿਬ ਵਾਲੀ ਬੀੜ ਉੱਪਰ ਨੌ ਸੌ ਪਝੱਤਰ ਅੰਗ ਤੇ ਅੰਕਿਤ ਹੈ। ਸੂਹੀ ਮਹੱਲਾ ਪੰਜਵਾ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਰਾਮ ਤੋਂ ਭਾਵ ਹੈ ਭਾਈ, ਸੰਤਾਂ ਸ਼ਾਂਤ ਚਿੱਤ ਵੱਡੇ ਗੁਰੂ ਸਾਹਿਬ ਜੀਆਂ ਦੇ ਇਸ ਹਰਮੰਦਰ ਸਾਹਿਬ ਦੀ ਰਚਨਾ ਦੇ ਕੰਮ ਵਿੱਚ ਅੰਤਰਜਾਮੀ ਆਪ ਆ ਕੇ ਖਲੋਤਾ, ਭਾਵ ਸਥਿਤ ਹੋਇਆ। ਪਰਮੇਸ਼ਰ ਆਪ ਹੀ ਇਹ ਕਾਰਜ ਨੂੰ ਕਰਾਉਣ ਲਈ ਆਇਆ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਰਾਮ ਤੋਂ ਭਾਵ ਹੈ ਭਾਈ, ਅੰਮ੍ਰਿਤਸਰ ਸਾਹਿਬ ਦੀ ਧਰਤ ਭੂਮੀ ਸ਼ੋਭਨੀਕ ਹੈ। ਇਹ ਤਾਲ ਸਰੋਵਰ ਵੀ ਸ਼ੋਭਨੀਕ ਹੈ, ਜਿਸ ਵਿੱਚ ਅੰਮ੍ਰਿਤ ਜਲ ਰੂਪ ਹੋ ਕੇ ਫੈਲਿਆ। ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ, ਸਗਲ ਮਨੋਰਥ ਪੂਰੇ। ਅੰਮ੍ਰਿਤ ਜਲ ਰੂਪ ਹੋ ਕੇ ਛਾਇਆ ਫੈਲਿਆ ਹੋਇਆ ਹਰਮੰਦਰ ਸਾਹਿਬ ਦੇ ਰਚਨ ਦਾ ਪੂਰਨ ਪੂਰਾ ਸਾਜੋ ਸਮਾਨ ਕਰਾ ਦਿੱਤਾ ਹੈ। ਭਾਵ ਨੀਂਹ ਰੱਖਣ ਵਾਲਾ ਸਥਾਨ ਆਪ ਪੁੱਟ ਦਿੱਤਾ ਹੈ। ਸਾਡੇ ਸਾਰੇ ਮਨ ਦੇ ਸੰਕਲਪ ਪੂਰਨ ਹੋ ਗਏ। ਜੈ ਜੈਕਾਰ ਭਇਆ ਜਗ ਅੰਤਰ, ਲਾਥੇ ਸਗਲ ਵਿਸੂਰੇ।
ਸਾਰੇ ਜੱਗ ਸੰਸਾਰ ਵਿੱਚ ਪਰਮੇਸ਼ਰ ਦਾ ਜੈ ਜੈਕਾਰ ਜਸ ਹੋ ਰਿਹਾ। ਸਾਰੇ ਵਸੂਰੇ ਝੋਰੇ ਲਹਿ ਗਏ, ਭਾਵ ਨਾਸ ਹੋ ਗਏ ਹਨ। ਪੂਰਨ ਪੁਰਖ ਅਚੁੱਤ ਅਬਿਨਾਸੀ ਜਸ ਵੇਦ ਪੁਰਾਣੀ ਗਾਇਆ। ਜੋ ਸਭ ਤਾਈਂ ਪੂਰਤੀ ਕਰਨ ਵਾਲਾ ਪੁਰਖ ਵਿਆਪਕ ਪੁਰਖ ਤਵ ਬਲ ਦੇਣ ਵਾਲਾ ਅਚੁੱਤ ਅਡਿੱਗ ਅਟਲ ਤੇ ਅਬਿਨਾਸੀ ਨਾਸ਼ ਤੋਂ ਰਹਿਤ ਪਰਮੇਸ਼ਰ ਹੈ ਅਤੇ ਜਿਸ ਦਾ ਜਸ ਵੇਦ ਤੇ ਪੁਰਾਣੀ ਪੁਰਾਣਾਂ ਨੇ ਵੀ ਗਾਇਆ ਹੈ। ਵਾ ਵੇਦਾਂ ਵਿੱਚ ਬ੍ਰਹਮਾ ਤੇ ਪੁਰਾਣਾਂ ਵਿੱਚ ਬਿਆਸ ਨੇ ਜਸ ਗਾਉਣਾ ਕੀਤਾ। ਵਾ ਪੁਰਾਣੀ ਕਹੀਏ ਪੁਰਾਤਨ ਸਰੂਪ ਦਾ ਜਸ ਵੇਦ ਗਿਆਨਵਾਨਾਂ ਨੇ ਗਾਉਣਾ ਕੀਤਾ ਹੈ। ਆਪਣਾ ਬਿਰਦ ਰਖਿਆ ਪਰਮੇਸ਼ਰ ਨਾਨਕ ਨਾਮ ਧਿਆਇਆ। ਉਸ ਪਰਮੇਸ਼ਰ ਨੇ ਆਪ ਦਾ ਬਿਰਦ ਭਾਵ ਧਰਮ ਰੱਖਣਾ ਕੀਤਾ, ਭਾਵ ਆਪ ਦੇ ਸੇਵਕਾਂ ਦੇ ਸਭ ਕੰਮ ਕਾਰ ਰਾਸ ਕਰਦਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਅਸਾਂ ਨੇ ਉਸੇ ਦਾ ਹੀ ਨਾਮ ਆਰਾਧਨਾ ਕੀਤਾ ਹੈ। ਨਵ ਨਿਧ ਸਿੱਧ ਰਿੱਧ ਦੀਨੇ ਕਰਤੇ ਤੋਟ ਨ ਆਵੈ ਕਾਈ ਰਾਮ। ਨੌ ਨਿਧੀਆਂ ਅਠਾਰਾਂ ਸਿੱਧੀਆਂ ਕਰਾਮਾਤੀ ਸ਼ਕਤੀਆਂ ਤੇ ਰਿੱਧ ਅੰਨ ਦੀ ਅਤੋਟਾ ਆਦਿ ਬੇਅੰਤ ਪਦਾਰਥ ਕਰਤਾ ਪੁਰਖ ਨੇ ਦੇਣਾ ਕੀਤੇ ਆ। ਰਾਮ ਹੇ ਭਾਈ, ਹੁਣ ਕਾਈ ਕੁਝ ਵੀ ਘਾਟਾ ਤੋਟਾ ਨਹੀਂ ਆਉਂਦਾ। ਖਾਤ ਖਰਚਤ ਬਿਲਸ਼ਤ ਸੁਖ ਪਾਇਆ ਕਰਤੇ ਕੀ ਦਾਤ ਸਵਾਈ ਰਾਮ। ਹੇ ਭਾਈ, ਆਪ ਪਦਾਰਥ ਖਾਂਦਿਆਂ ਤੇ ਸੰਬੰਧੀਆਂ ਤਾਈਂ ਖਰਚਦਿਆਂ ਬਿਲਸ਼ਤ ਹੁੰਦਾ ਆਮ ਖਾਸ ਨੂੰ ਪਦਾਰਥ ਵੰਡਦਿਆਂ ਵਾ ਆਪ ਨਾਮ ਜਪਣ ਰੂਪ ਖਾਂਦਿਆਂ ਸੰਬੰਧੀਆਂ ਜਗਿਆਸੂ ਸਿੱਖਾਂ ਤੋਂ ਜਪਾਉਣ ਰੂਪ ਖਰਚਦਿਆਂ ਇਉਂ ਨਾਮ ਦਾ ਬਿਲਸ਼ਤ ਆਨੰਦ ਮਾਣਦੇ ਹੋਇਆਂ ਅਸਾਂ ਨੇ ਸੁਖ ਸਰੂਪ ਨੂੰ ਪਾਉਣਾ ਕੀਤਾ ਹੈ। ਇਹ ਕਰਤਾ ਪੁਰਖ ਦੀ ਦਾਤ ਬਖਸ਼ਿਸ਼ ਦਿਨੋਂ ਦਿਨ ਸਵਾਈ ਦੂਣੀ ਚੌਗਣੀ ਹੈ। ਵਾ ਨਾਮ ਬ੍ਰਹਮ ਵਿਦਿਆ ਭਾਉ ਭਗਤੀ ਦੀ ਦਾਤ ਦੂਣੀ ਚੌਗਣੀ ਬਹੁਤ ਤੋਂ ਬਹੁਤ ਹੈ। ਦਾਤ ਸਵਾਈ ਨਿਖੁੱਟ ਨ ਜਾਈ ਅੰਤਰ ਜਾਮੀ ਪਾਇਆ। ਇਹ ਦਾਤ ਬਖਸ਼ਿਸ਼ ਸਵਾਈ ਦੂਣੀ ਚੌਗਣੀ ਵੱਧਦੀ ਜਾਂਦੀ, ਜੋ ਕਦੇ ਵੀ ਨਿਖੁੱਟ ਮੁੱਕਦੀ ਹੀ ਨਹੀਂ। ਇਸ ਨਾਮ ਬ੍ਰਹਮ ਵਿਦਿਆ ਭਾਉ ਭਗਤੀ ਦੀ ਦਾਤ ਕਰਕੇ ਸੰਤਾਂ ਮਹਾਤਮਾ ਨੇ ਅੰਦਰ ਦੀ ਜਾਣਨ ਵਾਲਾ ਪ੍ਰੇਰਕ ਪਰਮੇਸ਼ਰ ਪਾ ਲਿਆ ਹੈ। ਕੋਟ ਬਿਗਨ ਸਗਲੇ ਉਠ ਨਾਠੇ ਦੂਖ ਨ ਨੇੜੈ ਆਇਆ। ਉਹਨਾਂ ਦੇ ਕਰੋੜਾਂ ਬਿਗਨ ਰੁਕਾਵਟਾਂ ਪਾਉਣ ਵਾਲੇ ਪਾਪ ਕਰਮ ਸਾਰੇ ਹੀ ਉੱਠ ਕੇ ਨੱਸ ਗਏ ਤੇ ਜੰਮਣ ਮਰਨ ਰੂਪੀ ਆਦਿ ਕੋਈ ਵੀ ਦੁੱਖ ਕੋਲ ਨਹੀਂ ਆਉਂਦਾ। ਸਾਂਤ ਸਹਿਜ ਆਨੰਦ ਘਨੇਰੇ ਬਿਨਸੀ ਭੂਖ ਸਬਾਈ।
ਹਿਰਦੇ ਅੰਦਰ ਪੂਰਨ ਸ਼ਾਂਤੀ ਭਾਵ ਟਿਕਾ ਆਤਮਿਕ ਗਿਆਨ ਤੇ ਘਨੇਰੇ ਬੇਅੰਤ ਆਨੰਦ ਪ੍ਰਾਪਤ ਹੋਏ ਹਨ। ਵਾ ਸ਼ਾਂਤ ਤੇ ਸਹਿਜ ਸਰੂਪ ਦਾ ਘਣਾ ਆਨੰਦ ਪ੍ਰਾਪਤ ਹੋਇਆ। ਆਸਾ ਰੂਪੀ ਸਬਾਈ ਸਾਰੀ ਭੁੱਖ ਨਾਸ਼ ਹੋ ਗਈ। ਨਾਨਕ ਗੁਣ ਗਾਵਹਿ ਸੁਆਮੀ ਕੇ ਅਚਰਜ ਜਿਸ ਵਡਿਆਈ ਰਾਮ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਰਾਮ ਤੋਂ ਭਾਵ ਭਾਈ, ਅਸੀਂ ਉਸ ਸਮਰੱਥ ਸੁਆਮੀ ਮਾਲਕ ਪਰਮੇਸ਼ਰ ਦੇ ਗੁਣ ਗਾਉਂਦੇ ਹਾਂ ਜਿਸ ਦੀ ਅਚਰਜ ਵਡਿਆਈ ਸ਼ੋਭਾ ਹੈ। ਜਿਸ ਕਾ ਕਾਰਜ ਤਿਨਹੀ ਕੀਆ ਮਾਨਸ ਕਿਆ ਵਿਚਾਰਾ ਰਾਮ। ਹੇ ਭਾਈ, ਜਿਸ ਵਾਹਿਗੁਰੂ ਦਾ ਇਹ harmandirsahib ਸਰੋਵਰ ਨੂੰ ਰਚਨ ਅਤੇ ਸਿੱਖਾਂ ਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਕਰਾਉਣ ਦਾ ਕੰਮ ਹੈ, ਉਸੇ ਨੇ ਹੀ ਕੀਤਾ ਹੈ। ਮਾਨਸ ਮਨੁੱਖ ਵਿਚਾਰਾ ਕੀ ਹੈ ਜੋ ਕੁਝ ਕਰ ਸਕੇ, ਭਾਵ ਮਨੁੱਖ ਵਿਚਾਰਾ ਆਪੇ ਕੁਝ ਨਹੀਂ ਕਰ ਸਕਦਾ। ਭਗਤ ਸੋਹਨ ਹਰ ਕੇ ਗੁਣ ਗਾਵਹਿ ਸਦਾ ਕਰਹਿ ਜੈਕਾਰਾ ਰਾਮ। ਹੇ ਭਾਈ, ਭਗਤੀ ਕਰਨ ਵਾਲੇ ਸੇਵਕ ਦਾ ਸੋਹਨ ਸ਼ੋਭਦੇ ਹਨ, ਹਰ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦੇ ਹਨ ਅਤੇ ਹਮੇਸ਼ਾ ਪਰਮੇਸ਼ਰ ਦਾ ਜੈ ਜੈਕਾਰ ਕਰਦੇ। ਗੁਣ ਗਾਏ ਗੋਬਿੰਦ ਆਨੰਦ ਉਪਜੇ ਸਾਧ ਸੰਗਤ ਸੰਗ ਬਨੀ। ਗੋਬਿੰਦ ਪਰਮੇਸ਼ਰ ਦੇ ਗੁਣ ਗਾਉਣ ਕਰਕੇ ਭਗਤ ਜਨਾਂ ਨੂੰ ਹਿਰਦੇ ਅੰਦਰ ਆਨੰਦ ਪੈਦਾ ਹੁੰਦਾ ਅਤੇ ਸ੍ਰੇਸ਼ਟ ਸੰਤ ਜਨਾਂ ਦੀ ਸੰਗਤ ਦੇ ਨਾਲ ਪ੍ਰੀਤੀ ਬਣ ਆਉਂਦੀ ਹੈ। ਵਾ ਸਾਧ ਸੰਗਤ ਨਾਲ ਮਿਲ ਕੇ ਸ਼ੁਭ ਗੁਣਾਂ ਦੀ ਬਣੀ ਹੁੰਦਾ ਬਗੀਚੀ ਪ੍ਰਫੁੱਲਤ ਹੋ ਜਾਂਦੀ। ਜਿਨ ਉਦਮ ਕੀਆ ਤਾਲ ਕੇਰਾ ਤਿਸ ਕੀ ਉਪਮਾ ਕਿਆ ਗਨੀ। ਹਾਂ ਫੇਰ ਜਿਨ ਜਿਸ ਅੰਤਰਜਾਮੀ ਨੇ ਵਾ ਗੁਰੂ ਰਾਮਦਾਸ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਤਾਲ ਸਰੋਵਰ ਰਚਨਾ ਕੀਤਾ ਦਾ ਉਦਮ ਯਤਨ ਕੀਤਾ, ਉਸ ਦੀ ਉਪਮਾ ਮਹਿਮਾ ਕੀ ਗਿਣਨਾ ਕਰੀਏ ਵਾ ਕਿਹੜੀ ਕਿਹੜੀ ਗਨੀ ਵਿਚਾਰਨਾ ਕਰੀਏ, ਭਾਵ ਬੇਅੰਤ ਵਡਿਆਈ ਹੈ। ਅੱਠ ਸੱਠ ਤੀਰਥ ਪੁੰਨ ਕਿਰਿਆ ਮਹਾ ਨਿਰਮਲ ਚਾਰਾ। ਅਠਾਹਠ ਤੀਰਥਾਂ ਦੇ ਇਸ਼ਨਾਨ ਦਾ ਪੁੰਨ ਫਲ, ਨੇਤੀ ਧੋਤੀ ਪ੍ਰਾਣਾਯਾਮ ਦੀ ਕਿਰਿਆ ਵਾ ਚੰਗੇ ਕਿਰਿਆ ਕਰਮ ਕਰਨ ਦਾ ਜੋ ਪੁੰਨ ਹੈ, ਜੋ ਮਹਾ ਬਹੁਤ ਨਿਰਮਲ ਉੱਜਲ ਚਾਰਾ ਆਚਰਨ ਦਾ ਫਲ ਹੈ, ਉਹ ਸਭ ਇਸ ਸਰੋਵਰ ਵਿੱਚ ਵਾ ਸਤਸੰਗਤ ਰੂਪੀ ਸਰੋਵਰ ਵਿੱਚ ਇਸ਼ਨਾਨ ਕਰਨ ਨਾਲ ਹੀ ਪ੍ਰਾਪਤ ਹੋ ਜਾਵੇਗਾ। ਪਤਿਤ ਪਾਵਨ ਬਿਰਦ ਸੁਆਮੀ ਨਾਨਕ ਸ਼ਬਦ ਆਧਾਰਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਪਤਿਤ ਪਾਪੀ ਜੀਵਾਂ ਨੂੰ ਪਾਵਨ ਪਵਿੱਤਰ ਕਰਨਾ ਉਸ ਸੁਆਮੀ ਮਾਲਕ ਪਰਮੇਸ਼ਰ ਦਾ ਬਿਰਦ ਧਰਮ ਹੈ। ਅਸਾਂ ਨੇ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਉਸੇ ਦਾ ਆਧਾਰਾ ਆਸਰਾ ਲੈਣਾ ਕੀਤਾ ਹੈ। ਗੁਣ ਨਿਧਾਨ ਮੇਰਾ ਪ੍ਰਭ ਕਰਤਾ ਉਸਤਤ ਕੌਣ ਕਰੀਜੈ ਰਾਮ। ਰਾਮ ਤੋਂ ਭਾਵ ਹੇ ਭਾਈ, ਮੇਰਾ ਪਰਮੇਸ਼ਰ ਰਚਨਹਾਰ ਤੇ ਸ਼ੁਭ ਗੁਣਾਂ ਦਾ ਨਿਧਾਨ ਖਜ਼ਾਨਾ ਹੈ। ਉਸ ਦੀ ਕੌਣ ਕਿਹੜੀ ਕਿਹੜੀ ਉਸਤਤ ਵਡਿਆਈ ਕਰਨਾ ਕਰੀਏ, ਭਾਵ ਬੇਅੰਤ ਵਡਿਆਈ ਹੈ।
ਸੰਤਾਂ ਕੀ ਬੇਨੰਤੀ ਸੁਆਮੀ ਨਾਮ ਮਹਾਰਸ ਦੀਜੈ ਰਾਮ। ਹੇ ਭਾਈ, ਪਰਮੇਸ਼ਰ ਦੇ ਪਿਆਰੇ ਸੰਤਾਂ, ਭਗਤਾਂ, ਮਹਾਤਮਾ ਜਨਾਂ ਦੀ ਇਹੋ ਬੇਨੰਤੀ ਅਰਜ ਹੁੰਦੀ ਹੈ ਕਿ ਸੁਆਮੀ ਮਾਲਕ ਵਾਹਿਗੁਰੂ ਸਾਨੂੰ ਆਪਣੇ ਨਾਮ ਦਾ ਮਹਾਰਸ, ਵੱਡਾ ਰਸ ਦੇਣਾ ਕਰ। ਜੋ ਤੇਰਾ ਨਾਮ ਮਹਾ ਵੱਡੇ ਬ੍ਰਹਮ ਆਨੰਦ ਦੇ ਰਸ ਨੂੰ ਦੇਣ ਵਾਲਾ, ਉਹ ਨਾਮ ਸਾਨੂੰ ਸਿਮਰਨ ਲਈ ਦੇਣਾ ਕਰ। ਨਾਮ ਦੀਜੈ ਦਾਨ ਕੀਜੈ ਬਿਸਰ ਨਾਹੀ ਇਕ ਖਿਨੋ। ਹੇ ਮਹਾਰਾਜ, ਆਪ ਨਾਮ ਦੇਣਾ ਕਰੋ, ਸਾਨੂੰ ਇਹ ਦਾਨ ਹੀ ਕਰ ਦੇਵੋ। ਭਾਵ ਕਿ ਦਾਨ ਦਿੱਤੀ ਹੋਈ ਚੀਜ਼ ਬਾਅਦ ਵਿੱਚ ਵਾਪਸ ਨਹੀਂ ਲਈਦੀ। ਇੱਕ ਛਿਨ ਮਾਤਰ ਵੀ ਬਿਸਰ ਭੁੱਲਣਾ ਨਾ ਕਰੋ। ਗੁਣ ਗੋਪਾਲ ਉਚਰ ਰਸਨਾ, ਗੁਣ ਗੋਪਾਲ ਉਚਰ ਰਸਨਾ ਸਦਾ ਗਾਈਐ ਅਨਦਿਨੋ। ਆਪਣੀ ਰਸਨਾ ਜੀਭਾਂ ਨਾਲ ਐਸੇ ਗੋਪਾਲ ਪਰਮੇਸ਼ਰ ਦੇ ਗੁਣਾਂ ਨੂੰ ਉਚਾਰਨ ਕਰੀਏ ਅਤੇ ਅਨਦਿਨੋਂ ਰਾਤ ਦਿਨ ਹਮੇਸ਼ਾ ਗਾਉਂਦੇ ਰਹੀਏ। ਜਿਸ ਪ੍ਰੀਤ ਲਾਗੀ ਨਾਮ ਸੇਤੀ ਮਨ ਤਨ ਅੰਮ੍ਰਿਤ ਭੀਜੈ। ਜਿਸ ਦੀ ਪਰਮੇਸ਼ਰ ਦੇ ਨਾਮ ਨਾਲ ਪ੍ਰੀਤੀ ਲਗਨ ਲੱਗ ਗਈ ਹੈ, ਉਸ ਦਾ ਮਨ, ਹਿਰਦਾ ਤੇ ਤਨ ਸਰੀਰ ਰੋਮ ਰੋਮ ਕਰਕੇ ਅੰਮ੍ਰਿਤ ਆਨੰਦ ਨਾਲ ਭਿੱਜ ਜਾਂਦਾ। ਬਿਨਵੰਤ ਨਾਨਕ ਇਛ ਪੁੰਨੀ ਪੇਖ ਦਰਸ਼ਨ ਜੀਜੈ। ਸਤਿਗੁਰੂ ਸਾਹਿਬ ਜੀ ਬਿਨਵੰਤ ਬੇਨਤੀ ਪੂਰਵਕ ਕਥਨ ਕਰਦੇ ਆ ਕਿ ਸਾਡੀ ਸਭ ਇਛ ਚਾਹਨਾ ਪੁੰਨੀ ਪੂਰੀ ਹੋ ਗਈ, ਅਸੀਂ ਤਾਂ ਅੰਤਰਜਾਮੀ ਦੇ ਦਰਸ਼ਨ ਦੀਦਾਰ ਵੇਖ ਕੇ ਹੀ ਜੀਜੈ ਹੁੰਦਾ ਜਿਉਂਦੇ ਹਾਂ। ਵਾਹਿਗੁਰੂ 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 Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।